ਸਤਿ ਸ਼੍ਰੀ ਅਕਾਲ ਜੀ, ਫੈਸਲੇ ਜ਼ਿੰਦਗੀ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਮੇਰੀ ਅੱਜ ਵਾਲੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਕਹਾਣੀ। ਲਿਆ ਜਸਬੀਰ ਕੁਰੇ, ਜਿਹੜਾ ਵੀ ਸਮਾਨ ਮੰਗਾਉਣਾ ਲਿਸਟ ਬਣਾ ਦੇ। ਕੱਤਰ ਨੇ ਬੂਹੋਂ ਵੜਦਿਆਂ ਹੀ ਜਸਬੀਰ ਕੌਰ ਨੂੰ ਆਵਾਜ਼ ਲਗਾਈ। ਜਸਬੀਰ ਕੌਰ ਕਹਿਣ ਲੱਗੀ, ਮੈਂ ਕੀ ਸਮਾਨ ਮੰਗਾਉਣਾ, ਜੋ ਤੁਹਾਡਾ ਜੀਅ ਕਰਦਾ ਲੈ ਆਇਓ। ਕੱਤਰ ਕਹਿਣ ਲੱਗਾ, ਵਰੇ ਦਿਨਾਂ ਦਾ ਦਿਨ ਹੈ, ਤੇਰਾ ਕੁਝ ਖਾਣ ਨੂੰ ਜੀਅ ਨਹੀਂ ਕਰਦਾ? ਸਾਲ ਬਾਅਦ ਦੀਵਾਲੀ ਆਉਂਦੀ ਹੈ, ਦੱਸ ਕਿਹੜੀ ਮਠਿਆਈ ਲੈ ਕੇ ਆਵਾਂ? ਤਾਂ ਜਸਬੀਰ ਕੌਰ ਕਹਿਣ ਲੱਗੀ, ਜੋ ਤੁਹਾਨੂੰ ਚੰਗਾ ਲੱਗਦਾ ਲੈ ਆਇਓ। ਇਹ ਦਿਨ ਤਿਉਹਾਰ ਵੀ ਧੀਆਂ ਪੁੱਤਰਾਂ ਦੇ ਨਾਲ ਹੀ ਚੰਗੇ ਲੱਗਦੇ ਨੇ। ਜਦੋਂ ਸਾਡੇ ਨੂੰਹਾਂ ਪੁੱਤਰ ਤਾਂ ਸਾਡੇ ਤੋਂ ਅਲੱਗ ਹੋਏ ਬੈਠੇ ਨੇ ਤਾਂ ਸਾਡੀ ਵੀ ਕਾਹਦੇ ਦਿਨ ਤਿਉਹਾਰ। ਬੱਚਿਆਂ ਦੇ ਬਹਾਨੇ ਘਰ ਵਿੱਚ ਸੌ ਚੀਜ਼ ਬਣਾਈਦੀ ਹੈ ਤੇ ਬਾਹਰੋਂ ਵੀ ਕਿੰਨੇ ਪ੍ਰਕਾਰ ਦੀਆਂ ਮਠਿਆਈਆਂ ਮੈਂ ਮੰਗਵਾਉਂਦੀ ਹੁੰਦੀ ਸੀ ਆਪਣੇ ਪੋਤਰੇ ਪੋਤਰੀਆਂ ਵਾਸਤੇ। ਇਕੱਤਰ ਵੀ ਉਦਾਸ ਹੋ ਕੇ ਬੈਠ ਗਿਆ। ਕਹਿਣ ਲੱਗਾ, ਹਾਂ ਜਸਵੀਰ ਕੌਰੇ, ਸੱਚੀ ਬੜੇ ਚੰਗੇ ਦਿਨ ਹੁੰਦੇ ਸੀ ਜਿਸ ਦਿਨ। ਜਸਬੀਰ ਕੌਰ ਕਹਿਣ ਲੱਗੀ, ਅਸੀਂ ਆਪਣੇ ਪੈਰੀਂ ਆਪ ਕੁਹਾੜਾ ਮਾਰਿਆ, ਆਪ ਹੀ ਆਪਣੇ ਨੂੰਹਾਂ ਪੁੱਤਰਾਂ ਨੂੰ ਘਰੋਂ ਕੱਢਿਆ। ਇਹਦੇ ਵਿੱਚ ਉਹਨਾਂ ਦਾ ਕੋਈ ਦੋਸ਼ ਨਹੀਂ। ਅਸੀਂ ਹੀ ਆਪਣੀ ਧੀ ਦੇ ਮਗਰ ਲੱਗ ਕੇ ਕੰਨਾਂ ਦੇ ਕੱਚੇ ਬਣ ਗਏ। ਅਸੀਂ ਖੁਦ ਆਪਣੇ ਪਰਿਵਾਰ ਨੂੰ ਆਪਣੇ ਤੋਂ ਵੱਖ ਕਰ ਲਿਆ। ਜਸਬੀਰ ਕੌਰ ਕਹਿਣ ਲੱਗੀ, ਮੈਂ ਤਾਂ ਉਸ ਵੇਲੇ ਨੂੰ ਪਛਤਾ ਰਹੀ ਹਾਂ ਜਦੋਂ ਆਪਣੇ ਪੁੱਤਰ ਨੂੰ ਇਸ ਘਰ ਵਿੱਚੋਂ ਜਾਂਦੇ ਨੂੰ ਨਾ ਰੋਕਿਆ, ਨਾ ਮੈਂ ਆਪਣੇ ਪੋਤੇ ਪੋਤਰੀਆਂ ਨੂੰ ਰੋਕਿਆ। ਇਹ ਮੇਰੀ ਸਭ ਤੋਂ ਵੱਡੀ ਗਲਤੀ ਸੀ ਜਿਸ ਦੀ ਸਜ਼ਾ ਅੱਜ ਆਪਾਂ ਦੋਨੇ ਭੁਗਤ ਰਹੇ ਹਾਂ। ਅਸਲ ਵਿੱਚ ਗੱਲ ਕੀ ਸੀ ਕਿ ਜਸਬੀਰ ਕੌਰ ਅਤੇ ਕੱਤਰ ਸਿੰਘ ਦੇ ਦੋ ਬੱਚੇ ਸੀ, ਇੱਕ ਕੁੜੀ, ਇੱਕ ਮੁੰਡਾ। ਮੁੰਡੇ ਦਾ ਨਾਮ ਰਾਜੂ ਸੀ, ਕੁੜੀ ਦਾ ਨਾਮ ਸੋਨੀ ਸੀ। ਸੋਨੀ ਵੱਡੀ ਸੀ, ਰਾਜੂ ਛੋਟਾ ਸੀ। ਕੱਤਰ ਨੇ ਸੋਨੀ ਦਾ ਵਿਆਹ ਆਪਣੇ ਵੱਲੋਂ ਪੂਰਾ ਜ਼ੋਰ ਲਾ ਕੇ ਕੀਤਾ, ਪਰ ਸੋਨੀ ਦੇ ਸਹੁਰੇ ਪਰਿਵਾਰ ਵਾਲੇ ਬੜੇ ਲਾਲਚੀ ਲੋਕ ਸੀ। ਉਹਨਾਂ ਨੂੰ ਜਿਵੇਂ ਹੀ ਪਤਾ ਲੱਗਾ ਕਿ ਸੋਨੀ ਦੀ ਡੈਡੀ ਦੀ ਰੋਡ ਉੱਪਰ ਕੋਠੀ ਪਾਈ ਹੈ, ਜਿਹੜੀ ਕਿ ਬਹੁਤ ਕੀਮਤੀ ਹੈ ਤੇ ਨਾਮ ਵੀ ਇਕੱਤਰ ਸਿੰਘ ਦੇ ਹੈ। ਸੋਨੀ ਵੀ ਉਹਨਾਂ ਦੇ ਨਾਲ ਰਹਿ ਕੇ ਉਹਨਾਂ ਵਰਗੀ ਹੀ ਬਣ ਗਈ ਸੀ। ਉਸ ਨੂੰ ਵੀ ਆਪਣੇ ਘਰ ਨਾਲ ਹੀ ਮਤਲਬ ਸੀ। ਆਨੇ ਬਹਾਨੇ ਆਪਣੇ ਮੰਮੀ ਡੈਡੀ ਕੋਲੋਂ ਕਿਸੇ ਨਾ ਕਿਸੇ ਚੀਜ਼ ਦੀ ਮੰਗ ਕਰਦੀ ਰਹਿੰਦੀ। ਇੱਕ ਦਿਨ ਸੋਨੀ ਦੀ ਮੰਮੀ ਜਸਵੀਰ ਕੌਰ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਪੁੱਤਰ, ਐਨ ਐਤਵਾਰ ਵਾਲੇ ਦਿਨ ਤੁਸੀਂ ਇਸ ਵਕਤ ਸਾਡੇ ਕੋਲ ਆ ਜਾਇਓ, ਆਪਾਂ ਰਾਜੂ ਵਾਸਤੇ ਕੁੜੀ ਦੇਖਣੀ ਹੈ। ਆਪਣੇ ਭਰਾ ਦੇ ਵਿਆਹ ਦੀ ਗੱਲ ਸੁਣ ਕੇ ਜਿੱਥੇ ਹਰ ਕੁੜੀ ਨੂੰ ਚਾਅ ਚੜ੍ਹ ਜਾਂਦਾ, ਉੱਥੇ ਸੋਨੀ ਨੂੰ ਕੋਈ ਚਾਅ ਨਹੀਂ ਚੜ੍ਹਿਆ। ਸਗੋਂ ਉਦਾਸ ਹੋ ਕੇ ਸੋਚਣ ਲੱਗੀ ਕਿ ਪਹਿਲਾਂ ਤਾਂ ਮਾਂ-ਬਾਪ ਦੇ ਘਰ ਮੇਰਾ ਹੀ ਰਾਜ ਚੱਲਦਾ ਸੀ। ਮੈਂ ਜੋ ਵੀ ਚੀਜ਼ ਮੰਗਦੀ ਸੀ, ਮੇਰੇ ਮਾਂ-ਬਾਪ ਝਟਪਟ ਹਾਜ਼ਰ ਕਰ ਦਿੰਦੇ ਸੀ।
ਤੇ ਮੇਰੇ ਮੁੰਡੇ ਨੂੰ ਵੀ ਬਹੁਤ ਸਾਰਾ ਸਮਾਨ ਲੈ ਕੇ ਦਿੰਦੇ ਸੀ, ਪਰ ਹੁਣ ਜਦੋਂ ਭਰਜਾਈ ਘਰ ਆ ਜਾਵੇਗੀ, ਮੇਰੇ ਤਾਂ ਹੱਥ ਪੱਲੇ ਕੁਝ ਨਹੀਂ ਆਵੇਗਾ। ਉਸ ਨੇ ਇਹ ਸਭ ਗੱਲਾਂ ਆਪਣੇ ਘਰ ਵਾਲੇ ਨੂੰ ਵੀ ਦੱਸੀਆਂ। ਉਹ ਵੀ ਕਹਿਣ ਲੱਗਾ, ਸੋਨੀ, ਗੱਲ ਤਾਂ ਤੇਰੀ ਬਿਲਕੁਲ ਠੀਕ ਹੈ। ਰਾਜੂ ਦਾ ਵਿਆਹ ਹੋ ਗਿਆ ਤਾਂ ਸਾਨੂੰ ਦੇਣ ਲੈਣ ਨੂੰ ਕੀ ਹੈ ਉੱਥੇ? ਪਰ ਸੋਨੀ ਆਪਣੇ ਭਰਾ ਦਾ ਵਿਆਹ ਰੁਕਵਾ ਵੀ ਨਹੀਂ ਸਕਦੀ ਸੀ। ਇਸ ਕਰਕੇ ਉਸਨੇ ਆਪਣੇ ਮਾਂ-ਬਾਪ ਦੀ ਹਾਂ ਵਿੱਚ ਹਾਂ ਮਿਲਾਉਣਾ ਹੀ ਠੀਕ ਸਮਝਿਆ। ਐਤਵਾਰ ਦਾ ਦਿਨ ਆ ਗਿਆ। ਸੋਨੀ ਤੇ ਉਸ ਦੇ ਘਰ ਵਾਲਾ ਉਸ ਦੇ ਪੇਕੇ ਚਲੇ ਗਏ। ਸੋਨੀ ਦੀ ਮਾਂ ਜਸਵੀਰ ਕੌਰ ਕਹਿਣ ਲੱਗੀ, ਪੁੱਤ, ਤਿਆਰੀ ਕਰੋ, ਆਪਾਂ ਕੁੜੀ ਦੇਖਣ ਜਾਣਾ ਹੈ। ਸਾਰੇ ਜਾਣੇ ਕੁੜੀ ਦੇਖਣ ਚਲੇ ਗਏ। ਕੁੜੀ ਵੀ ਉਹਨਾਂ ਨੂੰ ਪਸੰਦ ਆ ਗਈ। ਸ਼ਗਨ ਕਰਕੇ ਥੋੜ੍ਹੇ ਦਿਨਾਂ ਬਾਅਦ ਵਿਆਹ ਰੱਖ ਦਿੱਤਾ। ਜਿੱਥੇ ਨੂੰਹ ਦੇ ਘਰ ਆਉਣ ਨਾਲ ਜਸਵੀਰ ਕੌਰ ਬਹੁਤ ਖੁਸ਼ ਸੀ, ਉੱਥੇ ਸੋਨੀ ਬਿਲਕੁਲ ਵੀ ਖੁਸ਼ ਨਹੀਂ ਸੀ। ਉਸ ਨੇ ਸ਼ੁਰੂ ਤੋਂ ਹੀ ਆਪਣੀ ਮਾਂ ਨੂੰ ਆਪਣੀ ਭਾਬੀ ਦੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ। ਵਿਆਹ ਵਿੱਚ ਆਏ ਸੂਟਾਂ ਤੋਂ ਗੱਲ ਸ਼ੁਰੂ ਕਰ ਲਈ ਕਿ ਮਾਂ, ਭਾਬੀ ਦੇ ਪੇਕਿਆਂ ਨੇ ਤੇਰਾ ਕੋਈ ਵੀ ਵਧੀਆ ਸੂਟ ਨਹੀਂ ਭੇਜਿਆ। ਮੇਰੇ ਚਾਚੇ ਸਹੁਰੇ ਦੇ ਮੁੰਡੇ ਦਾ ਵਿਆਹ ਸੀ, ਮੇਰੀ ਚਾਚੀ ਸੱਸ ਨੂੰ ਦਸ ਦਸ ਹਜ਼ਾਰ ਰੁਪਏ ਵਾਲੇ ਸੂਟ ਭੇਜੇ ਨੇ ਮੁੰਡੇ ਦੇ ਸਹੁਰਿਆਂ ਨੇ। ਰਾਜੂ ਦੇ ਸਹੁਰਿਆਂ ਨੇ ਬੜੀ ਕੰਜੂਸੀ ਕੀਤੀ ਆ, ਤੇਰਾ ਕੋਈ ਵੀ ਸੂਟ ਦੋ ਹਜ਼ਾਰ ਤੋਂ ਉੱਤੇ ਨਹੀਂ ਤੇ ਨਾ ਹੀ ਮਾਂ ਤੈਨੂੰ ਕੋਈ ਉਹਨਾਂ ਨੇ ਗਹਿਣਾ ਪਾਇਆ। ਜਦਕਿ ਸਾਡੀ ਚਾਚੀ ਸੱਸ ਨੂੰ ਤਾਂ ਉਸਦੇ ਮੁੰਡੇ ਨੇ ਮੁੰਡੇ ਦੇ ਸਹੁਰਿਆਂ ਨੇ ਚੇਨ ਪਾਈ ਆ, ਅਗਲੀ ਘਰ ਘਰ ਦਿਖਾਉਂਦੀ ਫਿਰਦੀ ਆ, ਲਾਹੁੰਦੀ ਨਹੀਂ ਗਲੇ 'ਚੋਂ। ਜਸਵੀਰ ਕੌਰ ਨੂੰ ਵੀ ਆਪਣੀ ਧੀ ਦੀਆਂ ਗੱਲਾਂ ਸੁਣ ਕੇ ਬੜਾ ਹਰਖ ਜਿਹਾ ਆਇਆ। ਉਸ ਦੀਆਂ ਨਜ਼ਰਾਂ ਵਿੱਚ ਆਪਣੀ ਨੂੰਹ ਪ੍ਰਤੀ ਨਫ਼ਰਤ ਪੈਦਾ ਹੋਣੀ ਸ਼ੁਰੂ ਹੋ ਗਈ। ਜਿਸ ਦਿਨ ਰਾਜੂ ਦੀ ਘਰਵਾਲੀ ਗਗਨ ਨੂੰ ਚੌਂਕੇ ਚੜ੍ਹਾਇਆ, ਉਸ ਨੇ ਮਿੱਠੀਆਂ ਰੋਟੀਆਂ ਬਣਾਈਆਂ। ਸੋਨੀ ਗਗਨ ਦੀਆਂ ਰੋਟੀਆਂ ਵਿੱਚ ਨੁਕਸ ਕੱਢਦੀ ਹੋਈ ਆਪਣੀ ਮਾਂ ਨੂੰ ਬੋਲੀ, ਮਾਂ, ਲੱਗਦਾ ਇਹਦੀ ਮਾਂ ਨੇ ਕੁਝ ਵੀ ਸਿਖਾ ਕੇ ਨਹੀਂ ਭੇਜਿਆ। ਵਿੰਗ ਤੜਿੰਗੀਆਂ ਰੋਟੀਆਂ ਬਣਾ ਰਹੀ ਹੈ, ਉਹ ਵੀ ਸੁੱਕੀਆਂ, ਗਲੇ ਵਿੱਚ ਫਸ ਰਹੀਆਂ ਨੇ। ਮਾਂ, ਮੈਨੂੰ ਤਾਂ ਭੋਰਾ ਵੀ ਪਸੰਦ ਨਹੀਂ ਤੇਰੀ ਨੂੰਹ। ਜਸਬੀਰ ਕੌਰ ਕੰਨਾਂ ਦੀ ਕੱਚੀ ਸੀ। ਆਪਣੀ ਨੂੰਹ ਦੇ ਮਗਰ ਲੱਗ ਕੇ ਉਸਨੇ ਪਹਿਲੇ ਦਿਨ ਹੀ ਆਪਣੀ ਨੂੰਹ ਦੀਆਂ ਬਣਾਈਆਂ ਰੋਟੀਆਂ ਨਾ ਖਾਧੀਆਂ। ਇਸੇ ਤਰ੍ਹਾਂ ਸੋਨੀ ਦਿਨ ਬੋ ਦਿਨ ਆਪਣੀ ਮਾਂ ਦੇ ਕੰਨਾਂ ਵਿੱਚ ਆਪਣੀ ਭਾਬੀ ਪ੍ਰਤੀ ਨਫ਼ਰਤ ਭਰੀਆਂ ਗੱਲਾਂ ਕਰਦੀ ਰਹਿੰਦੀ। ਇੱਕ ਵਾਰ ਇੱਕ ਸੂਟ ਗਗਨ ਨੂੰ ਪਸੰਦ ਨਹੀਂ ਸੀ। ਉਹ ਆਪਣੇ ਪੇਕੇ ਘਰ ਜਾਣ ਲੱਗੀ ਤਾਂ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ, ਇਹ ਮੇਰੇ ਪੇਕਿਆਂ ਦਾ ਸੂਟ ਹੈ ਤੇ ਮੈਨੂੰ ਪਸੰਦ ਨਹੀਂ, ਮੈਂ ਆਪਣੀ ਭੈਣ ਨੂੰ ਦੇ ਆਵਾਂ। ਸੋਨੀ ਨੂੰ ਤਾਂ ਮੌਕਾ ਹੀ ਮਿਲ ਗਿਆ ਜਿਵੇਂ। ਕਹਿਣ ਲੱਗੀ, ਮਾਂ, ਇਹ ਤਾਂ ਬਸ ਹੁਣ ਪਿੱਛੇ ਵੱਲ ਹੀ ਧਿਆਨ ਰੱਖਦੀ ਹੈ, ਇਹਨੇ ਘਰ ਨਹੀਂ ਬਚਾਉਣਾ ਤੇ ਤੂੰ ਇਹਦੇ ਹੱਥ ਵਿੱਚ ਇੱਕ ਰੁਪਈਆ ਵੀ ਨਾ ਫੜਾਈਂ, ਇਹਨੇ ਸਾਰਾ ਕੁਝ ਪਿੱਛੇ ਸੁੱਟ ਦੇਣਾ। ਜਿਹੜੀ ਔਰਤ ਪੇਕਿਆਂ ਨੂੰ ਲੁੱਝਦੀ ਹੋਵੇ ਨਾ, ਉਹ ਆਪਣਾ ਘਰ ਨਹੀਂ ਬੰਨ੍ਹਦੀ ਹੁੰਦੀ। ਜਸਬੀਰ ਕੌਰ ਕਹਿਣ ਲੱਗੀ, ਧੀਏ, ਗੱਲ ਤਾਂ ਤੇਰੀ ਬਿਲਕੁਲ ਸਹੀ ਆ। ਜਦੋਂ ਛੇ ਮਹੀਨਿਆਂ ਦੀ ਫਸਲ ਆਈ ਤਾਂ ਸੋਨੀ ਨੇ ਦੇਖਿਆ ਕਿ ਇਸ ਵਾਰ ਤਾਂ ਫਸਲ ਬੜੀ ਸੋਹਣੀ ਖੜ੍ਹੀ ਹੈ।
ਤਾਂ ਉਹ ਪਹਿਲਾਂ ਹੀ ਆਪਣੇ ਮਾਂ-ਬਾਪ ਕੋਲੇ ਆ ਕੇ ਰੋਣ ਧੋਣ ਸ਼ੁਰੂ ਕਰ ਦਿੱਤਾ ਕਿ ਮੰਮੀ, ਸਾਡਾ ਟੀ ਵੀ ਖਰਾਬ ਹੋਇਆ ਪਿਆ, ਤੁਹਾਡਾ ਜਵਾਈ ਮੈਨੂੰ ਨਵਾਂ ਟੀ ਵੀ ਨਹੀਂ ਲੈ ਕੇ ਦਿੰਦਾ। ਪੁਰਾਣਾ ਟੀ ਵੀ ਹਰ ਰੋਜ਼ ਖਰਾਬ ਹੋਇਆ ਰਹਿੰਦਾ, ਜਦੋਂ ਠੀਕ ਕਰਵਾਉਂਦੇ ਹਾਂ ਚਾਰ ਕੁ ਦਿਨ ਚੱਲਦਾ ਅਤੇ ਫਿਰ ਖੜ੍ਹ ਜਾਂਦਾ। ਤਾਂ ਉਸਦੀ ਮਾਂ ਕਹਿਣ ਲੱਗੀ, ਕੋਈ ਗੱਲ ਨਹੀਂ ਧੀਏ, ਇਸ ਵਾਰ ਫਸਲ ਚੰਗੀ ਹੋ ਗਈ, ਮੈਂ ਤੈਨੂੰ ਨਵਾਂ ਟੀ ਵੀ ਲੈ ਦਿਆਂਗੀ। ਤਾਂ ਇਕੱਤਰ ਵੀ ਕਹਿਣ ਲੱਗਾ, ਕੋਈ ਗੱਲ ਨਹੀਂ ਸੋਨੀ ਪੁੱਤ, ਅਸੀਂ ਤੈਨੂੰ ਵੱਡੀ ਐਲ ਸੀ ਡੀ ਲੈ ਕੇ ਦੇਵਾਂਗੇ। ਸੋਨੀ ਬੜੀ ਖੁਸ਼ ਹੋਈ। ਉਸਨੇ ਆਪਣੇ ਬਾਪ ਨੂੰ ਗਲਵੱਕੜੀ ਪਾ ਲਈ, ਕਹਿਣ ਲੱਗੀ, ਮਾਂ, ਤੇਰੇ ਨਾਲੋਂ ਤਾਂ ਮੇਰੇ ਬਾਪੂ ਦਾ ਦਿਲ ਵੱਡਾ ਹੈ। ਇਸ ਤਰ੍ਹਾਂ ਉਹ ਆਪਣੇ ਮਾਂ-ਬਾਪ 'ਤੇ ਪਿਆਰ ਭਰੀਆਂ ਗੱਲਾਂ ਦੇ ਡੋਰੇ ਪਾਉਂਦੀ ਰਹਿੰਦੀ, ਉਸ ਨੂੰ ਉਹਨਾਂ ਨੂੰ ਆਪਣੇ ਵੱਲ ਹੀ ਕਰੀ ਰੱਖਦੀ ਸੀ। ਫਿਰ ਉਸਦੇ ਮੁੰਡੇ ਦਾ ਜਨਮਦਿਨ ਆ ਗਿਆ। ਉਸ ਨੂੰ ਲੱਗਿਆ ਕਿ ਅੱਗੇ ਤਾਂ ਆਸਾਨੀ ਨਾਲ ਮੈਨੂੰ ਐਲ ਸੀ ਡੀ ਮਿਲ ਗਈ, ਹੁਣ ਆਪਣੇ ਮੁੰਡੇ ਦੇ ਜਨਮਦਿਨ 'ਤੇ ਵੀ ਕੋਈ ਵਧੀਆ ਹੀ ਗਿਫਟ ਮੰਗਾਂਗੀ। ਉਸਨੇ ਆਪਣੇ ਮੁੰਡੇ ਨੂੰ ਸਿਖਾ ਦਿੱਤਾ। ਛੋਟਾ ਜਿਹਾ ਮੁੰਡਾ ਕਹਿਣ ਲੱਗਾ, ਨਾਨਾ ਨਾਨੀ, ਤੁਹਾਡੇ ਘਰ ਤਾਂ ਏ ਸੀ ਲੱਗਿਆ, ਸਾਨੂੰ ਵੀ ਏ ਸੀ ਲਵਾ ਦਿਓ ਨਾ, ਇਹ ਮੇਰੇ ਜਨਮਦਿਨ 'ਤੇ ਮੈਨੂੰ ਗਿਫਟ ਕਰ ਦਿਓ। ਨਾਨੀ ਜੀ, ਮੈਨੂੰ ਏ ਸੀ ਦਿਓਗੇ ਨਾ ਤੁਸੀਂ? ਦੋਹਤੇ ਦੀਆਂ ਪਿਆਰ ਭਰੀਆਂ ਗੱਲਾਂ ਨਾਲ ਦੋਨੇ ਨਾਨਾ ਨਾਨੀ ਖੁਸ਼ ਹੋ ਗਏ ਅਤੇ ਉਹਨਾਂ ਨੇ ਦੋਹਤੇ ਦੇ ਜਨਮਦਿਨ 'ਤੇ ਉਸਨੂੰ ਏ ਸੀ ਲੈ ਦਿੱਤਾ। ਗਗਨ ਇਹ ਸਾਰਾ ਕੁਝ ਦੇਖ ਰਹੀ ਸੀ, ਪਰ ਬੋਲਦੀ ਕੁਝ ਨਹੀਂ ਸੀ। ਉਸਨੂੰ ਪਤਾ ਸੀ ਕਿ ਉਸਦੀ ਨਣਦ ਆਨੇ ਬਹਾਨੇ ਕੋਈ ਗਿਫਟ ਲੈ ਜਾਂਦੀ ਹੈ ਜਾਂ ਫਿਰ ਕਿਸੇ ਬਹਾਨੇ ਨਾਲ ਨਗਦ ਪੈਸੇ ਲੈ ਜਾਂਦੀ ਹੈ। ਗਗਨ ਦੇ ਵਿਆਹ ਤੋਂ ਬਾਅਦ ਜਦੋਂ ਪਹਿਲੀ ਰੱਖੜੀ ਆਈ ਤਾਂ ਸੋਨੀ ਨੇ ਹੱਦ ਹੀ ਕਰ ਦਿੱਤੀ। ਕਹਿਣ ਲੱਗੀ, ਭਾਬੀ, ਇਸ ਵਾਰ ਮੈਨੂੰ ਰੱਖੜੀ 'ਤੇ ਕੀ ਗਿਫਟ ਦਿਓਗੇ? ਗਗਨ ਹੱਸ ਕੇ ਕਹਿਣ ਲੱਗੀ, ਮੇਰੇ ਕੋਲ ਕਾਫੀ ਸੂਟ ਨੇ ਦੀਦੀ, ਜਿਹੜਾ ਤੁਸੀਂ ਪਸੰਦ ਕਰੋਗੇ ਮੈਂ ਉਹੀ ਤੁਹਾਨੂੰ ਦੇ ਦਿਆਂਗੀ, ਬਾਕੀ ਪੈਸੇ ਆਪਣੇ ਭਰਾ ਤੋਂ ਜਿੰਨੇ ਮਰਜ਼ੀ ਲੈ ਲਿਓ। ਸੋਨੀ ਕਹਿਣ ਲੱਗੀ, ਨਹੀਂ, ਮੈਂ ਤੁਹਾਡੇ ਤੋਂ ਗਿਫਟ ਲੈਣਾ, ਮੈਨੂੰ ਤੁਹਾਡੇ ਟੋਪਸ ਬਹੁਤ ਪਸੰਦ ਨੇ, ਮੈਂ ਨਵੇਂ ਨਹੀਂ ਮੰਗਦੀ, ਬਸ ਮੈਨੂੰ ਇਹੀ ਗਿਫਟ ਕਰ ਦਿਓ ਪੁਰਾਣੇ ਹੀ। ਗਗਨ ਤੋਂ ਰਿਹਾ ਨਾ ਗਿਆ, ਕਹਿਣ ਲੱਗੀ, ਨਹੀਂ ਦੀਦੀ, ਇਹ ਤਾਂ ਮੇਰੇ ਡੈਡੀ ਨੇ ਮੈਨੂੰ ਬੜੇ ਸ਼ੌਕ ਨਾਲ ਬਣਵਾ ਕੇ ਦਿੱਤੇ ਸੀ, ਮੈਂ ਤੁਹਾਨੂੰ ਇਹ ਨਹੀਂ ਦੇ ਸਕਦੀ। ਜਸਬੀਰ ਤੇ ਇਕੱਤਰ ਕਹਿਣ ਲੱਗੇ, ਇਹਨੂੰ ਪੁੱਤ ਤੈਨੂੰ ਹੋਰ ਬਣਾ ਦਿਆਂਗੇ, ਗਗਨ ਨੂੰ ਦੇ ਦੇ। ਪਰ ਗਗਨ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਆਪਣੇ ਪੇਕਿਆਂ ਦੀ ਕੋਈ ਵੀ ਚੀਜ਼ ਨਹੀਂ ਦੇ ਸਕਦੀ, ਉਹ ਵੀ ਇੰਨੀ ਮਹਿੰਗੀ। ਸੋਨੀ ਨੇ ਫਿਰ ਆਪਣੇ ਮਾਂ-ਬਾਪ ਦੇ ਕੰਨਾਂ ਵਿੱਚ ਭਾਬੀ ਪ੍ਰਤੀ ਬਹੁਤ ਸਾਰਾ ਜ਼ਹਿਰ ਘੋਲ ਦਿੱਤਾ। ਉਹਨਾਂ ਦੇ ਘਰ ਵਿੱਚ ਲੜਾਈ ਸ਼ੁਰੂ ਹੋ ਗਈ। ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਗਗਨ ਨੇ ਆਪਣੇ ਘਰ ਵਾਲੇ ਰਾਜੂ ਨੂੰ ਕਿਹਾ ਕਿ ਹੁਣ ਮੈਂ ਆਪਣੇ ਪੇਕੇ ਘਰ ਜਾ ਰਹੀ ਹਾਂ, ਜੇ ਤੁਸੀਂ ਮੈਨੂੰ ਲਿਆਉਣਾ ਚਾਹੁੰਦੇ ਹੋ ਤਾਂ ਉਹਨਾਂ ਤੋਂ ਅਲੱਗ ਹੋ ਕੇ ਲੈ ਕੇ ਆਇਓ, ਮੈਂ ਮੰਮੀ ਡੈਡੀ ਦੇ ਨਾਲ ਨਹੀਂ ਰਹਿਣਾ। ਰਾਜੂ ਨੂੰ ਵੀ ਆਪਣੇ ਮੰਮੀ ਡੈਡੀ ਦੀਆਂ ਹਰਕਤਾਂ ਦਾ ਪਤਾ ਸੀ। ਉਸਨੇ ਗਗਨ ਨੂੰ ਕਿਹਾ, ਗਗਨ, ਤੂੰ ਕਿਤੇ ਨਹੀਂ ਜਾਣਾ, ਮੈਨੂੰ ਪਤਾ ਹੈ ਮੰਮੀ ਡੈਡੀ ਨੂੰ ਆਪਣੀ ਧੀ ਹੀ ਜ਼ਿਆਦਾ ਪਿਆਰੀ ਹੈ।
ਆਪਾਂ ਦੋਨੋਂ ਇਹਨਾਂ ਤੋਂ ਅਲੱਗ ਹੋ ਜਾਂਦੇ ਹਾਂ। ਰਾਜੂ ਤੇ ਗਗਨ ਦੋਨੇ ਅਲੱਗ ਹੋ ਗਏ। ਉਹ ਆਪਣੇ ਘਰ ਵਿੱਚ ਹੁਣ ਬੜੇ ਸਕੂਨ ਨਾਲ ਰਹਿ ਰਹੇ ਸੀ, ਜਿੱਥੇ ਕਿ ਗਗਨ ਨੂੰ ਉਸਦੀ ਨਣਦ ਹਰ ਵੇਲੇ ਤਾਅਨੇ ਮਿਹਣੇ ਮਾਰਦੀ ਰਹਿੰਦੀ ਸੀ। ਉਸਦੀ ਸੱਸ ਵੇਲੇ ਸੱਸ ਵੀ ਹਰ ਵੇਲੇ ਕੋਈ ਨਾ ਕੋਈ ਗੱਲ ਸੁਣਾਉਂਦੀ ਹੀ ਰਹਿੰਦੀ ਸੀ। ਹੁਣ ਗਗਨ ਅਲੱਗ ਹੋ ਕੇ ਬੜੇ ਸਕੂਨ ਨਾਲ ਜ਼ਿੰਦਗੀ ਬਤੀਤ ਕਰਨ ਲੱਗੀ ਸੀ। ਰਾਜੂ ਨੇ ਵੀ ਹਰ ਇੱਕ ਚੀਜ਼ ਦੇ ਵਿੱਚੋਂ ਆਪਣਾ ਹਿੱਸਾ ਲੈ ਲਿਆ ਸੀ। ਉੱਧਰ ਸੋਨੀ ਦੇ ਘਰ ਵਾਲੇ ਨੇ ਸਿੰਗਾਪੁਰ ਦਾ ਵੀਜ਼ਾ ਅਪਲਾਈ ਕੀਤਾ ਹੋਇਆ ਸੀ ਤੇ ਉਹਨਾਂ ਦਾ ਵੀਜ਼ਾ ਆ ਗਿਆ। ਸੋਨੀ ਤੇ ਉਸਦੇ ਘਰ ਵਾਲਾ ਦੋਨੇ ਸਿੰਗਾਪੁਰ ਚਲੇ ਗਏ। ਜਸਵੀਰ ਕੌਰ ਤੇ ਇਕੱਤਰ ਸਿੰਘ ਹੁਣ ਦੋਨੋਂ ਬਿਲਕੁਲ ਇਕੱਲੇ ਰਹਿ ਗਏ ਸੀ, ਕਿਉਂਕਿ ਧੀ ਪਿੱਛੇ ਲੱਗ ਕੇ ਉਹਨਾਂ ਨੇ ਪੁੱਤਰ ਨੂੰ ਵੀ ਘਰੋਂ ਕੱਢ ਦਿੱਤਾ ਸੀ ਤੇ ਧੀ ਵੀ ਹੁਣ ਆਪਣੀ ਜ਼ਿੰਦਗੀ ਬਣਾਉਣ ਖਾਤਰ ਵਿਦੇਸ਼ ਵਿੱਚ ਚਲੀ ਗਈ ਸੀ। ਉੱਥੇ ਜਾ ਕੇ ਉਹ ਕੰਮ ਵਿੱਚ ਇੰਨਾ ਜ਼ਿਆਦਾ ਰੁੱਝ ਗਈ ਕਿ ਉਸਨੇ ਆਪਣੇ ਮਾਂ-ਬਾਪ ਨੂੰ ਫੋਨ ਕਰਨਾ ਵੀ ਛੱਡ ਦਿੱਤਾ। ਬਾਕੀ ਸੋਚ ਲੈਂਦੀ ਸੀ ਕਿ ਚਲੋ ਹੁਣ ਕਿਹੜਾ ਮੈਂ ਮੰਮੀ ਡੈਡੀ ਤੋਂ ਕੁਝ ਗਿਫਟ ਮੰਗਣਾ, ਜਦੋਂ ਇੰਡੀਆ ਜਾਊਂਗੀ ਉਦੋਂ ਮੰਮੀ ਡੈਡੀ ਨਾਲ ਨੇੜਤਾ ਫਿਰ ਵਧਾ ਲੂੰਗੀ। ਹੁਣ ਇਕੱਤਰ ਸਿੰਘ ਤੇ ਜਸਬੀਰ ਕੌਰ ਨੂੰ ਇਕੱਲਾਪਣ ਖਾ ਰਿਹਾ ਸੀ। ਰਾਜੂ ਦੇ ਬੱਚੇ ਵੀ ਸੀ, ਕੁੜੀ ਤੇ ਮੁੰਡਾ। ਉਹ ਆਪਣੇ ਪੋਤੇ ਪੋਤਰੀਆਂ ਨੂੰ ਤਰਸਦੇ। ਉਹਨਾਂ ਦਾ ਬੜਾ ਦਿਲ ਕਰਦਾ ਕਿ ਬੱਚਿਆਂ ਨੂੰ ਗੋਦੀ ਵਿੱਚ ਚੁੱਕ ਕੇ ਖਿਡਾਈਏ, ਲਾਡ ਲਡਾਈਏ, ਨੂੰਹ ਪੁੱਤ ਦੇ ਨਾਲ ਰਹੀਏ, ਪਰ ਉਹਨਾਂ ਨੇ ਆਪਣੇ ਪੈਰੀਂ ਆਪ ਕੁਹਾੜਾ ਮਾਰ ਲਿਆ ਸੀ। ਆਪਣੀ ਧੀ ਦੇ ਪਿੱਛੇ ਲੱਗ ਕੇ ਆਪਣੇ ਨੂੰਹ ਪੁੱਤ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਸਾਡੇ ਘਰੋਂ ਨਿਕਲ ਜਾਓ, ਇੱਥੇ ਰਹਿਣ ਦੀ ਕੋਈ ਜ਼ਰੂਰਤ ਨਹੀਂ। ਤੇ ਹੁਣ ਕਿਹੜੇ ਮੂੰਹ ਨਾਲ ਆਪਣੇ ਬੱਚਿਆਂ ਨੂੰ ਵਾਪਸ ਲਿਆਉਂਦੇ। ਜਸਬੀਰ ਕੌਰ ਬੜੀ ਟੈਨਸ਼ਨ ਵਿੱਚ ਰਹਿਣ ਲੱਗੀ ਤੇ ਉਹ ਕਾਫੀ ਬਿਮਾਰ ਹੋ ਚੁੱਕੀ ਸੀ। ਜਦੋਂ ਉਸਦੇ ਨੂੰਹ ਪੁੱਤਰ ਗਗਨ ਤੇ ਰਾਜੂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਜਸਬੀਰ ਕੌਰ ਬਿਮਾਰ ਹੈ ਤਾਂ ਉਸ ਦਾ ਪਤਾ ਲੈਣ ਗਏ। ਜਸਬੀਰ ਕੌਰ ਨੇ ਉਹਨਾਂ ਨੂੰ ਗਲ ਨਾਲ ਲਾਇਆ ਤੇ ਬੜਾ ਰੋਈ। ਫਿਰ ਉਹਨਾਂ ਤੋਂ ਮਾਫੀ ਮੰਗੀ ਕਿ ਪੁੱਤ, ਮੈਂ ਆਪਣੀ ਗਲਤੀ ਦੀ ਮਾਫੀ ਮੰਗਦੀ ਹਾਂ, ਤੁਸੀਂ ਘਰ ਵਾਪਸ ਆ ਜਾਓ, ਸਾਨੂੰ ਇਕੱਲਾਪਣ ਖਾ ਰਿਹਾ, ਅਸੀਂ ਹੁਣ ਇਕੱਲੇ ਨਹੀਂ ਰਹਿ ਸਕਦੇ। ਰਾਜੂ ਤੇ ਗਗਨ ਨੇ ਆਪਣੀ ਮਾਂ ਦੀ ਹਾਲਤ ਨੂੰ ਦੇਖਦੇ ਹੋਏ ਘਰ ਵਾਪਸ ਆਉਣ ਦਾ ਫੈਸਲਾ ਕੀਤਾ। ਹੁਣ ਉਹ ਦੋਨੋਂ ਘਰ ਵਾਪਸ ਆ ਗਏ। ਬੱਚਿਆਂ ਦੇ ਘਰ ਆਉਣ ਨਾਲ ਘਰ ਵਿੱਚ ਰੌਣਕ ਆ ਗਈ। ਜਸਬੀਰ ਕੌਰ ਦਾ ਮਨ ਹੁਣ ਬੱਚਿਆਂ ਨਾਲ ਲੱਗਿਆ ਰਹਿੰਦਾ, ਉਹਨਾਂ ਨੂੰ ਵੇਖ ਕੇ ਬੜਾ ਖੁਸ਼ ਰਹਿੰਦੀ। ਬੱਚਿਆਂ ਨਾਲ ਸਾਰਾ ਦਿਨ ਹੱਸਦੀ ਖੇਡਦੀ, ਗੱਲਾਂ ਕਰਦੀ। ਪਹਿਲਾਂ ਨਾਲੋਂ ਕਾਫੀ ਠੀਕ ਹੋ ਚੁੱਕੀ ਸੀ। ਇਕੱਤਰ ਸਿੰਘ ਨੇ ਵੀ ਆਪਣੇ ਨੂੰਹ ਪੁੱਤਰ ਨੂੰ ਕਹਿ ਦਿੱਤਾ ਸੀ ਕਿ ਪੁੱਤ, ਤੁਸੀਂ ਸਾਡੇ ਨਾਲ ਰਹੋ, ਸਾਨੂੰ ਛੱਡ ਕੇ ਨਾ ਜਾਇਓ। ਅਸੀਂ ਆਪਣੀ ਧੀ ਨਾਲ ਸਾਰੇ ਰਿਸ਼ਤੇ ਤੋੜ ਰਹੇ ਹਾਂ, ਕਿਉਂਕਿ ਸਾਡੀ ਧੀ ਨੇ ਸਾਨੂੰ ਤੁਹਾਡੇ ਖਿਲਾਫ ਬਹੁਤ ਭੜਕਾਇਆ ਸੀ। ਹੁਣ ਅਸੀਂ ਇਹ ਗੱਲ ਸਮਝ ਚੁੱਕੇ ਹਾਂ ਕਿ ਉਹਨੇ ਆਪਣੇ ਲਾਲਚ ਕਰਕੇ ਹੀ ਸਾਨੂੰ ਤੁਹਾਡੇ ਖਿਲਾਫ ਭੜਕਾਇਆ ਸੀ ਤੇ ਸਾਥੋਂ ਮਹਿੰਗੇ ਮਹਿੰਗੇ ਗਿਫਟ ਲੈਣਾ ਚਾਹੁੰਦੀ ਸੀ। ਹੁਣ ਤੁਹਾਡੀ ਮਾਂ ਬਿਮਾਰ ਹੋ ਗਈ, ਉਸਨੇ ਪੁੱਛਿਆ ਤੱਕ ਨਹੀਂ।
ਅਸੀਂ ਉਸ ਨੂੰ ਕਿਹਾ ਸੀ ਕਿ ਵਾਪਸ ਚਲੀ ਆ, ਪਰ ਉਸ ਨੇ ਵਾਪਸ ਆਉਣ ਤੋਂ ਇਨਕਾਰ ਕਰ ਦਿੱਤਾ ਅਤੇ ਕਹਿਣ ਲੱਗੀ, ਮੈਂ ਆਪਣੀ ਜ਼ਿੰਦਗੀ ਖਰਾਬ ਨਹੀਂ ਕਰ ਸਕਦੀ ਤੁਹਾਡੇ ਕਰਕੇ। ਪੁੱਤ, ਹੁਣ ਸਾਨੂੰ ਇਹ ਗੱਲ ਦਾ ਅਹਿਸਾਸ ਹੋ ਗਿਆ ਕਿ ਅਸੀਂ ਗਲਤ ਸੀ ਅਤੇ ਤੁਸੀਂ ਸਹੀ ਸੀ। ਆਪਣੇ ਮਾਂ-ਬਾਪ ਨੂੰ ਇਸ ਤਰ੍ਹਾਂ ਉਦਾਸ ਹੋਇਆਂ ਦੇਖ ਕੇ ਰਾਜੂ ਅਤੇ ਗਗਨ ਨੇ ਦੋਨਾਂ ਨੂੰ ਮਾਫ਼ ਕਰ ਦਿੱਤਾ। ਫਿਰ ਆਪਣੇ ਮਾਂ-ਬਾਪ ਦੇ ਨਾਲ ਖੁਸ਼ੀ-ਖੁਸ਼ੀ ਇੱਕੋ ਘਰ ਵਿੱਚ ਸਾਰਾ ਪਰਿਵਾਰ ਰਹਿਣ ਲੱਗੇ। ਅੱਜ ਇਕੱਤਰ ਸਿੰਘ ਅਤੇ ਜਸਬੀਰ ਕੌਰ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਮੰਨ ਰਹੇ ਨੇ ਕਿ ਉਹਨਾਂ ਦੇ ਨੂੰਹਾਂ ਪੁੱਤਰਾਂ ਨੇ ਉਹਨਾਂ ਨੂੰ ਮਾਫ਼ ਕਰਕੇ ਆਪਣੇ ਨਾਲ ਰਹਿਣ ਲਈ ਸਵੀਕਾਰ ਕਰ ਲਿਆ ਹੈ। ਅਤੇ ਕਈ ਧੀਆਂ ਇਹੋ ਜਿਹੀਆਂ ਹੁੰਦੀਆਂ ਨੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਜੋ ਆਪਣੇ ਮਤਲਬ ਲਈ ਆਪਣੇ ਮਾਂ-ਬਾਪ ਨੂੰ ਆਪਣੇ ਭਰਾ ਭਾਬੀ ਦੇ ਖਿਲਾਫ ਭੜਕਾਉਂਦੀਆਂ ਰਹਿੰਦੀਆਂ ਨੇ। ਬਾਕੀ ਇਸ ਕਹਾਣੀ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਕਹਾਣੀ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।